ਪਤਾ ਨਹੀਂ 4 ਦਿਨ ਗੇਜੋ ਕਾਹਤੋਂ ਨਹੀਂ ਆਈ, ਰੋਜ਼ ਪਤਾ ਲੈਂਦੀ ਸੀ, ਪਤਾ ਨਹੀਂ ਅੱਜ ਕੀ ਹੋ ਗਿਆ, ਆਈ ਨਹੀਂ ਉਹ, ਬਾਹਲੇ ਦਿਨ ਹੋ ਗਏ। ਜਿੱਦਣ ਦੀ ਸੱਟ ਵੱਜੀ ਆ ਉਦੋਂ ਦਾ ਮੇਰਾ ਪਤਾ ਵੀ ਨਹੀਂ ਲੈਣ ਆਈਗੀ।
ਖਬਣੇ ਮਨ ਚ ਬੁੜਬੁੜ ਕਰਦੀ ਹੋਊਗੀ ਵੀ ਖਬਣੇ ਜਾਣ ਕੇ ਨਹੀਂ ਪਤਾ ਲੈਣ ਆਈ ਮੇਰਾ। ਉਹ ਕੰਮ ਚੋਂ ਕਿੱਥੇ ਨਿਕਲਿਆ ਜਾਂਦਾ ਹੈ। ਉਹ ਬਹੂਆਂ ਕਿਹੜਾ ਚੱਜ ਦੀਆਂ ਨੇ, ਘਰੋਂ ਨਿਕਲਣ ਹੀ ਨਹੀਂ ਦਿੰਦੀਆਂ। ਚੱਲ ਜਾਨੀ ਹਾਂ, ਉਹ ਬੈਠੀ ਹੈਗੀ ਵਿਚਾਰੀ, ਪੈਰ ਨੱਪੀ ਜਾਂਦੀ ਹੈ।
ਅੱਜ ਤਾਂ ਆਉਂਦੀ ਆ, ਪਤਾ ਨਹੀਂ ਕਿਵੇਂ ਆਉਂਦੀ ਆ ਪਤਾ ਲੈਣ।
ਲੈ ਉਹ ਬੈਠੀ ਆ ਕੁਕੜੀ ਬਣਾਈ, ਲੋਕ ਦਿਖਾਵਾ ਕਰਨੀ। ਨਹੀਂ ਹੋਰ ਕਰਤਾਰੋ ਕਿਵੇਂ ਆ?
ਠੀਕ ਆ ਮੈਂ ਤਾਂ।
ਅੱਛਾ, ਤੇ ਆ ਸੱਟ ਕਿਵੇਂ ਵੱਜ ਗਈ ਤੇਰੇ?
ਪਿਸ਼ਾਬ ਕਰਨ ਗਈ ਸੀ ਮੈਂ।
ਹਾਂ।
ਉੱਥੇ ਤਿਲਸ ਗਈ, ਪੈਰ ਟੁੱਟ ਗਿਆ। ਮੈਂ ਤਾਂ ਮੁੰਡਿਆਂ ਨੂੰ ਕਿਆ ਆਖਣਾਗਾ।
ਅੱਛਾ ਭੈਣੇ, ਬੁੜਾ ਠੇਰੇ ਹੋ ਰਹੇ ਆਂਗੇ।
ਹਾਂ।
ਤੂੰ ਮੁੰਡਿਆਂ ਨੂੰ ਨਾਲ ਲੈ ਕੇ ਉੱਠ ਲਿਆ ਕਰ।
ਅੱਛਾ।
ਹਾਂ, ਹੋਰ ਬਹੂਆਂ ਨੂੰ ਕਹਿ ਦਿਆ ਕਰ ਭੈਣੇ ਮੈਨੂੰ ਪਿਸ਼ਾਬ ਕਰਾ ਲਿਓ।
ਠੀਕ ਆ।
ਹੁਣ ਦੇਖ ਲਾ ਆ ਪੈਰ ਤੜਾ ਕੇ ਬਹਿ ਗਈ।
ਹਾਂ, ਮੈਂ ਆਪਦੀ ਨੂੰਹ ਆਖਿਆ ਪਾਣੀ ਤੱਤਾ ਲਾ ਦੇ, ਮੱਚ ਮੱਚ ਕੇ ਲਾਇਆ ਉਹਨੇ।
ਹਾਂ। ਲੈ ਭੈਣੇ, ਮੈਂ ਤੈਨੂੰ ਗੱਲ ਸੁਣਾਵਾਂ ਆਪਦੀ। ਮੈਂ ਆਖਿਆ ਭੈਣੇ ਹੁਣ ਠੰਡ ਜੀ ਹੋ ਰਹੀ ਆ, 2-3 ਦਿਨ ਹੋ ਗਏ ਲਗਾਤਾਰ ਹੀ ਮੀਂਹ ਪਈ ਜਾਂਦਾ।
ਹਾਂ।
ਮੈਨੂੰ ਲਾ ਦੇ ਪਾਣੀ ਤੱਤਾ। ਭੈਣੇ ਜਿਉਂ ਮੱਚਿਆ ਮਾਰੇ ਪਤੀਲੇ।
ਅੱਛਾ।
ਹੋਰ ਫਿਰ ਮੈਂ ਮੁੰਡੇ ਨੂੰ ਦੱਸਤਾ ਤੇ ਲੜ ਪਈ ਫਿਰ ਉਹਦੇ ਨਾਲ।
ਅੱਛਾ। ਹਾਂ।
ਭੈਣੇ ਸਾਡੇ ਤਾਂ ਕੁੱਟ ਕਟੀਰਾ ਹੀ ਚੱਲੀ ਗਿਆ 2 ਦਿਨ।
ਅੱਛਾ, ਬਹੂਆਂ ਤਾਂ ਆਈ ਆਈ ਹੁੰਦੀਆਂ ਨੇ।
ਹਾਂ। ਹੋਰ ਭੈਣੇ ਕਿੱਥੇ ਬੁੜਿਆਂ ਨੂੰ ਸਾਂਭਦੀਆਂ ਨੇ।
ਮੁੰਡੇ ਵੀ ਆਈ ਆਹੀ ਹੋ ਜਾਂਦੇ ਆਗੇ।
ਤੇ ਫਿਰ ਹੋਰ ਕਹਿੰਦੀਆਂ ਨੇ ਵੀ ਕੁੜੀਆਂ ਦਾ ਜ਼ਿਆਦਾ ਕਰਦੀਆਂ ਨੇ।
ਹਾਂ।
ਹੋਰ ਭੈਣੇ ਚੱਲ ਹੁਣ ਤਾਂ ਠੀਕ ਆ ਤੇਰਾ ਪੈਰ ਮਾੜਾ ਮੋਟਾ।
ਹਾਂ, ਹੁਣ ਤਾਂ ਠੀਕ ਹੈ।
ਵੀਰੋ ਪਤਾ ਲੈ ਗਈ ਸੀ ਕੁੜੇ?
ਉਹ ਤਾਂ ਲੈ ਕੇ ਨਹੀਂ ਜਾਂਦੀ ਮੇਰਾ ਪਤਾ।
ਲੈ। ਤੇਰਾ ਪਤਾ ਨੀ ਲੈ ਕੇ ਗਈ, ਆਪ ਤੂੰ ਭੱਜੀ ਜਾਨੀ ਆ, ਭਾਵੇਂ ਤੇਰੀ ਲੱਤ ਟੁੱਟੇ ਭਾਵੇਂ ਬਾਂਹ ਟੁੱਟੇ।
ਗਵਾਂਢ ਮੱਥਾ ਹੁਣ ਜਾਣਾ ਤਾਂ ਪਊਗਾ ਹੀ।
ਹਾਂ ਭੈਣੇ, ਇਹ ਗੱਲ ਵੀ ਤੇਰੀ ਸਹੀ ਐ। ਅੱਜ ਕਿਵੇਂ ਬਾਹਰ ਬਹਿ ਗਈ ਫਿਰ ਤੂੰ?
ਉਹੀ ਬਹਿ ਗਈ ਮੈਂ ਮੁੰਡਿਆਂ ਮੰਜਾ ਲਾ ਕੇ।
ਅੱਛਾ ਭੈਣੇ, ਐ ਬਾਹਰ ਨਾ ਬੈਠਿਆ ਕਰ, ਤੈਥੋਂ ਨੀ ਭੱਜਿਆ ਜਾਂਦਾ। ਨੀ ਕੱਲ ਮੈਂ ਨੈੱਟ ਤੇ ਵੀਡੀਓ ਦੇਖੀ ਸਾਡੀ LCD ਤੇ ਵੱਡੀ ਫੋਟੋ ਆਉਂਦੀ ਹੈ ਜੀ, ਤੇ ਭੈਣੇ ਕੁੱਤੇ ਇੱਕ ਬੁੜੀ ਨੂੰ ਪੈ ਗਏ ਨੀ, ਵਿਚਾਰੀ ਬੁੜੀ ਡਿੱਗ ਪਈ ਤੇ 5-6 ਟੀਕੇ ਲੱਗੇ ਇੱਕ ਦਿਨ ਚ।
ਅੱਛਾ। ਅੱਛਾ। ਅੱਛਾ।
ਹੋਰ ਭੈਣੇ ਐ ਬਾਹਰ ਨਾ ਬੈਠਿਆ ਕਰ ਤੂੰ।
ਮੰਮਾ ਅੰਦਰ ਲੜੀ ਜਾਂਦੇ, ਕੋੜ ਕੋੜ ਕਰੀ ਜਾਂਦੇ।
ਹਾਂ।
ਮੈਂ ਤਾਂਹੀਓ ਇੱਥੇ ਬਹਿ ਗਈ, ਨਾਲੇ ਦੁਨੀਆ ਦਿਸਦੀ ਆ ਗਈ।
ਹਾਂ ਭੈਣੇ, ਗੱਲ ਤੇਰੀ ਸਹੀ ਆ। ਮੈਂ ਵੀ ਡਹਾਉਣੀ ਹੁੰਨੀ ਆ ਮੰਜਾ ਮੁੰਡਿਆਂ ਤੋਂ, ਪਰ ਮੇਰੇ ਤਾਂ ਭੈਣੇ ਮੁੰਡੇ ਚੱਜ ਦੇ ਨੀ ਹੈਗੇ, ਐਵੇਂ ਤੈਨੂੰ ਕਹਾਂ ਤੈਨੂੰ।
ਅੱਛਾ। ਹਾਂ, ਮੁੰਡੇ ਤਾਂ ਚੱਜ ਦੇ ਹੀ ਹੁੰਦੇ, ਜਾਜੀ ਨੂੰ ਹੁੰਦੀ ਉਹਦੇ ਪਿੱਛੇ ਲੜ ਕੇ ਆਈ ਹੋ ਜਾਂਦੇ ਆ।
ਤੇ ਹੋਰ ਭੈਣੇ ਗੱਲ ਤੇਰੀ ਬਿਲਕੁਲ ਸਹੀ ਐ। ਆ ਵੀਰੋ ਕੇ ਦੇਖ ਲਾ, ਕਿਵੇਂ ਲੜਦਾ ਮੁੰਡਾ ਇਹਦੇ ਨਾਲ, ਹਜੇ ਵਿਆਹ ਕਰਾ ਕੇ ਪਤਾ ਨੀ ਕੀ ਬਣੂਗਾ, ਕਿਹਨੂੰ ਕੌਣ ਦਊ ਇਹਨੂੰ ਕੁੜੀ, ਨਸ਼ਾ ਤਾਂ ਲੱਗ ਰਿਹਾ ਹੈ ਕਰਨ ਫਿਰ।
ਹਾਂ। ਹਮ, ਹਾਂ। ਕੋਈ ਨੀ ਦਿੰਦਾ ਕੁੜੀ ਜੇ ਕੋਈ ਨਸ਼ਾ ਕਰੂਗਾ।
ਚਿੱਟੇ ਨੇ ਭੈਣੇ ਘਰ ਖਾਲੀ ਕਰਤੇ, ਸਾਰੇ ਦੁਨੀਆ ਦੇ ਘਰ ਖਾ ਗਿਆ ਚਿੱਟਾ, ਪਤਾ ਨੀ ਕਿੱਥੋਂ ਆਇਆਗਾ।
ਹਾਂ।
ਕਲਯੁੱਗ ਦੀ ਦੁਨੀਆ ਆਊਗੀ ਭੈਣੇ ਹੁਣ, ਕਲਯੁੱਗ ਦੀ।
ਹਾਂ।
ਨੀ ਕੱਲ ਤੈਨੂੰ ਪਤਾ ਇਹਨਾਂ ਦੇ ਜਲ ਕੁਰ ਕੇ ਭੈਣੇ ਰਾਤ ਨੂੰ ਸਕੂਟਰੀ ਤੇ ਸਿਲੰਡਰ ਚੱਕ ਕੇ ਲੈ ਗਏ ਬਾਹਰ ਖੋਲ ਕੇ।
ਅੱਛਾ, ਮੇਰੇ ਮੁੰਡਿਆਂ ਨੇ ਵੀ ਦੱਸਿਆ ਸੀ ਸਕੂਟਰੀ ਚੋਰੀ ਹੋ ਗਈ ਤੇ ਚਿੱਟੇ ਨੇ ਤਾਂ ਹੀ ਖਾ ਰੱਖਿਆ, ਉਹੀ ਕਰਦੇ ਹੋਣਗੇ ਚੋਰੀ।
ਹਾਂ, ਤੇ ਮੈਨੂੰ ਤਾਂ ਪੂਰਾ ਸ਼ੱਕ ਆ ਵੀ ਵੀਰੋ ਕਾ ਮੁੰਡਾ ਵੀ ਵਿੱਚ ਸੀ।
ਹਾਂ।
ਸ਼ੱਕ ਆ ਭੈਣੇ ਮੈਨੂੰ ਤਾਂ ਪੂਰਾ, ਮੇਰੇ ਮੁੰਡੇ ਵੀ ਕਹੀ ਜਾਂਦੇ ਸੀ ਆ ਵੀਡੀਓ ਪਾਰਕ ਚ ਕਹਿੰਦਾ ਗਰੁੱਪ ਚ।
ਅੱਛਾ।
ਮੈਂ ਸਕੂਟਰੀ ਦੀ ਪੂਰੀ ਫੋਟੋ ਮੈਨੂੰ ਦਿਖਾਈ ਭੈਣੇ, ਸੁਣਾਈ ਵੀ ਰਿਕਾਰਡਿੰਗ ਆਪਣੇ ਪਿੰਡ ਦੇ ਉਹਨੇ ਪਾ ਰੱਖਿਆ ਸੀ ਜੰਗੀਰੋ ਨੇ।
ਅੱਛਾ। ਅੱਛਾ।
ਉਹ ਜੰਗੀਰੋ ਦੇ ਘਰ ਵਾਲੇ ਨੇ।
ਹਾਂ, ਜੇ ਚਿੱਟਾ ਕੰਮ ਤਾਂ ਕਰਨਾ ਨੀ, ਚਿੱਟਾ ਤਾਂ ਲਾਉਣ ਗਈ।
ਹੋਰ ਭੈਣੇ ਚਿੱਟੇ ਨਾਲ ਤਾਂ ਦੁਨੀਆ ਖਾਧੀ ਪਈ ਹੈਗੀ, ਕੋਈ ਕੰਮ ਕੋਈ ਕਰਦਾ ਨੀ। ਗੱਲ ਤੇਰੀ ਬਿਲਕੁਲ ਸਹੀ ਆ ਭੈਣੇ, ਮੈਂ ਤਾਂ ਆਪਦੇ ਮੁੰਡਿਆਂ ਨੂੰ ਬਾਹਰ ਜਾਣ ਨੀ ਦਿੰਦੀ।
ਹਾਂ। ਅੱਛਾ।
ਤੇਰੀਆਂ ਨੂੰਹਾਂ ਕੁੜੇ ਚਾਹ ਦੀ ਘੁੱਟ ਨਹੀਂ ਲੈ ਕੇ ਆਈਆਂ।
ਉਹ ਕਿਹੜੀ ਚਾਹ ਦੀ ਘੁੱਟ?
ਅੱਛਾ ਭੈਣੇ ਸੱਚ ਮੈਂ ਤੇਥੋਂ ਐਂ ਪੁੱਛਦੀ ਸੀ, ਉਹ ਤੁਹਾਡੇ ਰੰਗ ਕਰਨ ਵਾਲਾ ਬੁਰਸ਼ ਜਿਹਾ ਹੈਗਾ ਗਾ?
ਹਾਂ।
ਮੈਨੂੰ ਦੇ ਦੇ ਭੈਣੇ, ਉਹ ਨਾ ਸਾਡੇ ਬਾਰੀਆਂ ਤੇ ਨਾ ਉਹ ਰੰਗ ਜਿਹਾ ਲੈ ਗਿਆ, ਮੀਂਹ ਤੈਨੂੰ ਪਤਾ ਕਿੰਨਾ ਆਈ ਜਾਂਦਾ ਗਾ, ਤੇ ਮੈਨੂੰ ਬੁਰਸ਼ ਦੇ ਦੀ ਭੈਣੇ।
ਅੱਛਾ। ਠੀਕ ਆ, ਦੇ ਦੂੰਗੀ।
ਹੋਰ ਮੇਰੀਆਂ ਨੂੰਹਾਂ ਵੀ ਉਡੀਕੀ ਜਾਂਦੀਆਂ ਹੋਣੀਆਂ ਮੈਨੂੰ।
ਅੱਛਾ। ਬਹਿ ਜਾ, ਬਹਿ ਜਾ ਟਿੱਕੇ, ਤੂੰ ਕੀ ਕਰਨਾ ਨੂੰਹਾਂ ਤੋਂ।
ਨੀ ਚੱਲ ਬੈਠੀ ਰਹਿਨੀ ਆ, ਮੈਂ ਵੀ ਦੋ ਘੜੀ ਤੇਰੇ ਨਾਲ ਗੱਲਾਂ ਮਾਰ ਜਾਂਦੀ ਆ, ਮੇਰਾ ਵੀ ਕੱਲੀ ਦਾ ਬੈਠੀ ਦਾ ਜੀ ਨੀ ਲੱਗਦਾ।
ਹਾਂ।
ਨੀ ਤੂੰ ਸਾਰਾ ਦਿਨ ਕੱਲੀ ਬੈਠੀ ਰਹਿੰਦੀ ਆ, ਮੈਂ ਤੇਰੇ ਤੇ ਤਰਸ ਕਰਕੇ ਆ ਜਾਂਦੀ ਆ, ਮੈਂ ਕਿਹਾ ਚੱਲ ਦੋ ਘੜੀ ਗੱਲਾਂ ਮਾਰ ਆਵਾਂਗੇ।
ਅੱਛਾ।
ਨੀ ਵੀਰੋ ਤਾਂ ਭੈਣੇ ਹੁਣ ਜਮੀ ਨੀ ਆਉਂਦੀ, ਸਾਡੇ ਘਰੇ ਆਈ ਇੱਕ ਦਿਨ, ਤੇਰੀਆਂ ਬਲਾਈ ਚੁਗਲੀਆਂ ਕਰਕੇ ਗਈ ਭੈਣੇ।
ਹੂੰ। ਕੀ ਚੁਗਲੀਆਂ ਕਰਕੇ ਗਈ ਆ?
ਕਹਿੰਦੀ ਉਹ ਤਾਂ ਆਏ ਆ ਸਾਨੂੰ ਆਏ ਕਹਿੰਦੀ ਐ ਵੀ ਟੂਣੇ ਕਰਦੀਆਂ ਨੇ, ਆਏ ਬਾਹ ਗੱਲਾਂ ਕਰਕੇ ਗਈ ਭੈਣੇ।
ਅੱਛਾ।
ਹੋਰ
ਸਾਰੇ ਹੀ ਹਾਲ ਹੋਇਆ ਪਿਆ, ਕੀ ਕਰੀਏ?
ਭੈਣੇ ਵੀਰੋ ਇੱਕ ਹੋਰ ਗੱਲ ਵੀ ਕਹਿੰਦੀ ਸੀ, ਕਹਿੰਦੀ ਕਰਤਾਰੋ ਦੀਆਂ ਨੂੰਹਾਂ ਤਾਂ ਬਾਹਲੀਆਂ ਲੜਾਕੀਆਂ ਨੇ, ਕਹਿੰਦੀ ਸਾਰਾ ਦਿਨ ਉਹਦੇ ਨਾਲ ਲੜੀ ਜਾਂਦੀਆਂ ਨੇ, ਗੱਲ ਨਾ ਕਰੀ ਭੈਣੇ ਕਿਸੇ ਕੋਲੇ।
ਅੱਛਾ। ਇਹ ਨਹੀਂ ਕਰਦੀ।
ਹੋਰ ਵੀਰੋ ਫਿਰ ਮੇਰੇ ਨਾਲ ਲੜੂਗੀ, ਐ ਸਾਡੇ ਘਰੇ ਆ ਜਾਂਦੀ ਆ ਮਾੜਾ ਮੋਟਾ ਲੈ ਜਾਂਦੀ ਆ ਭੈਣੇ ਜੇ ਕੁਛ ਮੁੱਕ ਜੇ, ਫਿਰ ਹੁਣ ਮੁੰਡਾ ਤਾਂ ਵਿਚਾਰੀ ਨੂੰ ਲਿਆ ਕੇ ਨੀ ਲੈ ਜਾਂਦੀ ਆ।
ਅੱਛਾ। ਹਾਂ।
ਕੱਲ ਹਲਦੀ ਲੈਣ ਆਈ ਸੀ, ਉਦੋਂ ਕਹਿ ਕੇ ਗਈ।
ਅੱਛਾ।
ਮੈਂ ਆਖਿਆ ਮੈਂ ਤਾਂ ਨੀ ਕਿਸੇ ਦੇ ਢਿੱਡ 'ਚ ਗੱਲ ਰੱਖਦੀ ਆਪਦੀ।
ਅੱਛਾ।
ਹਾਂ, ਮੈਂ ਤਾਂ ਦੱਸ ਦਿੰਦੀ ਹੁੰਦੀ ਆ ਬੰਦੇ ਨੂੰ ਭਾਈ ਆਹ ਕੋਈ ਆਹ ਗੱਲ ਕਹਿ ਕੇ ਗਿਆ ਭਾਈ ਮੈਨੂੰ, ਫਿਰ ਬਾਅਦ ਚ ਗੱਲ ਵੱਡੀ ਬਣ ਜਾਂਦੀ ਹੁੰਦੀ ਆ।
ਹਾਂ।
ਤਾਈਓ ਭੈਣੇ ਮੈਂ ਤਾਂ ਤੈਨੂੰ ਹਰੇਕ ਗੱਲ ਦੱਸ ਦਿੰਦੀ ਹੁੰਦੀ ਆ, ਫਿਰ ਆਪਾਂ ਸਹੇਲੀਆਂ ਵੀ ਹੈਗੀਆਂ।
ਅੱਛਾ। ਹਾਂ, ਛੋਟੀ ਤਾਂ ਤੜਫਦੀ ਆ, ਵੱਡੀ ਵਧੀਆ ਗੀ।
ਹਾਂ ਭੈਣੇ, ਤੇਰਾ ਪੈਰ ਟੁੱਟਿਆ ਭੈਣੇ, ਵਿਆਹ ਤੇਰੇ ਆ ਕੇ ਖਾ ਲਿਆ ਕਰ ਕੁਛ, ਦੁੱਧ ਦੱਧ ਦਿੰਦੀਆਂ ਨੇ।
ਹਾਂ।
ਭੈਣੇ ਦੋ ਗਾਵਾਂ ਨੇ, ਤੂੰ ਕਹਿ ਦਿਆ ਕਰ ਵੀ ਦੁੱਧ ਨਹੀਂ। ਸੱਚ ਆਪਣੇ ਪਿੰਡ 'ਚ ਮੈਂ ਤਾਂ ਗੱਲ ਸੁਣੀ।
ਅੱਛਾ।
ਉਹ ਜਲ ਕੁਰ ਕੇ ਨਾਲ ਕਰਨੀ ਜਿੰਨਾਂ ਦਾ।
ਹਾਂ।
ਕਹਿੰਦੀ ਗੋਹਾ ਸਟਾਉਂਦੀਆਂ ਨੇ ਉਹਨਾਂ ਦੇ ਤਾਂ ਜਵਾਕ ਵੀ ਐਂ ਕਹਿੰਦੇ ਆ ਵੀ ਪਹਿਲਾਂ ਗੋਹਾ ਸਿੱਟ ਫੇਰ ਦੁੱਧ ਦਵਾਂਗੇ।
ਅੱਛਾ। ਅੱਛਾ।
ਤੇ ਵਿਚਾਰਿਆਂ ਨੂੰ ਮੇਰੇ ਕੋਲ ਕਹਿ ਕੇ ਗਈ ਸੀ ਜਲਕੌਰ, ਕਹਿੰਦੀ ਐਂ ਕਰਦੀ ਆ ਮੇਰੇ ਨਾਲ ਰੋਜ਼ ਗੱਲਾਂ।
ਹਾਂ।
ਕਹਿੰਦੀ ਊਂ ਤਾਂ ਨਿਕਲਣ ਨੀ ਦਿੰਦੀਆਂ ਬਹੂਆਂ ਬਾਹਰ, ਸਾਰਾ ਦਿਨ ਅੰਦਰ ਤਾਈ ਰੱਖਦੀਆਂ, ਕਦੇ ਭਾਂਡੇ ਮਜਾ ਲਏ, ਕਦੇ ਕੁਛ ਕਰਾ ਲਿਆ, ਕਦੇ ਕੁਛ ਕਰਾ ਲਿਆ।
ਹਾਂ।
ਕਹਿੰਦੀ ਰੋਟੀ ਵੀ ਨੀ ਚੋਪੜ ਕੇ ਦਿੰਦੀਆਂ, ਕਹਿੰਦੀ ਜਿੱਦੇ ਚਟਨੀ ਬਣਾਈ ਹੋਵੇ ਤੇ ਕਹਿੰਦੀ ਸੁੱਕੀਆਂ ਹੀ ਦੇ ਦਿੰਦੀਆਂ ਨੇ ਵਿਚਾਰੀਆਂ ਨੂੰ।
ਅੱਛਾ।
ਕੀ ਜੂਨ ਖਰਾਬ ਆ ਭੈਣੇ ਬੁੜੀਆਂ ਦੀ।
ਆਈ ਨੇ ਨੂੰਹਾਂ ਤਾਂ।
ਉਹ ਤੈਨੂੰ ਦਿੰਦੀਆਂ ਨੇ ਕਿਉਂ ਕਿਉਂ?
ਹਾਂ, ਦਿੰਦੀਆਂ ਏ।
ਚੱਲ ਭੈਣੇ ਖਾਏ ਪੀਏ ਨਾਲ ਹੀ ਪੈਰ ਵਧੀਆ ਬਣੂਗਾ ਫਿਰ ਤੇਰਾ।
ਹਾਂ, ਮੈਂ ਤਾਂ ਸੇਵੀਆਂ ਖਾਂਦੀ ਆਂ, ਡੰਡੇ ਨਾਲ ਤੁਰਦੀ ਆਂ, ਮੈਂ ਤਾਂ ਜਮੀ ਨਾ।
ਹੋਰ ਭੈਣੇ ਤੇਰੇ ਨਾਂ ਜ਼ਮੀਨ ਹੈਗੀ ਆਪਦਾ ਵਧੀਆ, ਜਿੰਨਾ ਚਿਰ ਤੇਰੇ ਨਾਂ ਜ਼ਮੀਨ ਆ ਰੱਜ ਕੇ ਖਾ ਭੈਣੇ। ਜ਼ਮੀਨ ਲੈਣ ਦੀਆਂ ਮਾਰਾਂ ਤਾਂ ਤੇਰਾ ਸਾਰਾ ਕੁਛ ਕਰਨਗੀਆਂ ਹੀ।
ਹਾਂ।
ਜਦੋਂ ਲਵਾਤੀ ਜ਼ਮੀਨ ਕਿੱਧਰੇ ਤੂੰ ਤੇ ਕਿੱਧਰੇ ਉਹ।
ਹਾਂ।
ਗੱਲ ਸਹੀ ਐ।
ਤੇ ਤੇਰੀ ਗੱਲ ਸਹੀ ਹੈਗੀ, ਜ਼ਮੀਨ ਦੇ ਨਾਲ ਹੀ ਕਰਦੀਆਂ ਨੇ।
ਹਾਂ ਭੈਣੇ, ਜ਼ਮੀਨ ਨਾਲ ਹੀ ਕਰਦੀਆਂ ਨੇ। ਹੁਣ ਮੈਂ ਤਾਂ ਲਵਾਤੀ ਜ਼ਮੀਨ, ਮੈਂ ਤਾਂ ਪਾਗਲ ਸੀ ਭੈਣੇ, ਉਹਨਾਂ ਨਾਲ ਜ਼ਮੀਨ ਲਵਾਤੀ। ਹੁਣ ਮੇਰਾ ਤਾਂ ਭੈਣੇ ਕਿੱਥੇ ਕਰਦੀਆਂ ਨੇ।
ਅੱਛਾ।
ਆ ਕੱਲ ਭੈਣੇ ਮੈਂ ਤਾਂ ਮੇਰੇ ਪੈਰ ਤਿਲਸ ਗਿਆ, ਐਡਾ ਕੁ ਮੋੜਾ ਹੋ ਗਿਆ। ਮੈਨੂੰ ਤਾਂ ਕਿਸੇ ਨੇ ਪੁੱਛਿਆ ਵੀ ਨੀ ਭੈਣੇ, ਮੈਂ ਤਾਂ ਉੱਥੇ ਬੈਠੀ ਚੀਕਾਂ ਮਾਰੀ ਗਈ।
ਅੱਛਾ। ਅੱਛਾ।
ਫੇਰ ਆਣੀ ਹੈਗੀ। ਫਿਰ ਬਹੂਆਂ ਆਂਦੇ ਨੇ, ਲੋਕ ਆਂਦੇ ਵੀ ਬਹੂਆਂ ਚੰਗੀਆਂ ਹੁੰਦੀਆਂ ਨੇ।
ਹਮ।
ਕਿੱਥੇ ਹੁੰਦੀਆਂ ਨੇ ਬਹੂਆਂ ਚੰਗੀਆਂ, ਵੀ ਸੱਸਾਂ ਬਣਾਉਂਦੀਆਂ ਨੀ ਬਹੂਆਂ ਨੂੰ ਆਪਦੀਆਂ ਧੀਆਂ।
ਹਾਂ, ਬਹੂਆਂ ਤਾਂ ਮਾੜੀਆਂ ਹੀ ਹੁੰਦੀਆਂ ਨੇ।
ਭੈਣੇ ਜਿਹਦੇ ਵੀ ਘਰੇ ਬਹੂਆਂ ਮਾੜੀਆਂ, ਹੁਣ ਤੇਰੇ ਵੇਖ ਲਾ, ਮੇਰੇ ਦੇਖ ਲਾ, ਵੀਰੋ ਕੇ ਦੇਖ ਲਾ। ਵੀਰੋ ਦਾ ਤਾਂ ਚੱਲ ਹਜੇ ਮੁੰਡਾ ਨੀ ਵਿਆਹਿਆ।
ਹਾਂ। ਨਹੀਂ ਕਿ ਜੋ ਮੈਂ ਤੈਨੂੰ ਗੱਲ ਦੱਸਣੀ ਆ, ਚਾਰੇ ਉਂਗਲਾਂ ਹੀ ਨੀ ਹੁੰਦੀਆਂ, ਠੀਕ ਵੀ ਹੁੰਦੀਆਂ ਨੇ।
ਹਾਂ ਭੈਣੇ, ਕਈ ਨੂੰਹਾਂ ਠੀਕ ਹੀ ਨੀ ਹੁੰਦੀਆਂ, ਪਰ ਊਂ ਤਾਂ ਭੈਣੇ ਮੈਂ ਸਾਰਿਆਂ ਨੂੰ ਐਂ ਕਹਿਣੀ ਆ ਵੀ ਆ ਨੂੰਹਾਂ ਨੂੰ ਕਹਿਣੀ ਆ ਵੀ ਆਪਣੀਆਂ ਸੱਸਾਂ ਨਾ ਬਣਾ ਕੇ ਰੱਖਿਆ ਕਰੋ, ਉਹਨਾਂ ਦੀ ਸੇਵਾ ਕਰਿਆ ਕਰੋ ਭੈਣੇ।
ਹਾਂ। ਸੇਵਾ ਕਰਨੀ ਨੀ।
ਕਈ ਚੰਗੀਆਂ ਹੁੰਦੀਆਂ ਨੇ, ਕਈ ਮਾੜੀਆਂ ਹੁੰਦੀਆਂ ਨੇ, ਫਿਰ ਵੀ ਸੇਵਾ ਤਾਂ ਕਰਨੀ ਚਾਹੀਦੀ ਐ।
ਹਾਂ। ਹਾਂ, ਪੁੰਨ ਲੱਗ ਜਾਂਦਾ ਸਭ ਸੇਵਾ ਨਾਲ ਤਾਂ।
ਹਾਂ। ਹਾਂ, ਸੇਵਾ ਨਾਲ ਪੁੰਨ ਲੱਗਦਾ ਭੈਣੇ, ਬੁੜਿਆਂ ਦੀ ਖਾਸ ਕਰਕੇ ਪੁੰਨ ਲੱਗਦਾ ਹੁੰਦਾ।
ਹਾਂ।
ਚੱਲ ਚੱਲ, ਜਿੰਨੀ ਜ਼ਮੀਨ ਲਵਾਈ ਆ ਨਾ ਉਦੋਂ ਵੀ ਵੱਧ ਮਿਲੇ ਭੈਣੇ ਜਿਹੜੀਆਂ ਸੇਵਾ ਕਰਦੀਆਂ ਨੇ।
ਹਾਂ।
ਹੁਣ ਆਪਣੀਆਂ ਦਾ ਤਾਂ ਪਤਾ ਹੀ ਆ ਭੈਣੇ।
ਹਾਂ।
ਮੈਂ ਤਾਂ ਕਹੂੰਗੀ ਜੇ ਮੇਰੀ ਸੇਵਾ ਨੀ ਕਰਨੀ ਭੈਣੇ, ਮੇਰੀ ਤਾਂ ਜ਼ਮੀਨ ਮੇਰੇ ਨਾਂ ਲਵਾ ਦਿਓ।
ਹਾਂ। ਇਹ ਗੱਲ ਤਾਂ ਤੇਰੀ ਠੀਕ ਆ।
ਹੋਰ ਭੈਣੇ ਮੈਂ ਤਾਂ ਕਹੂੰਗਾ। ਹਾਂ ਚੱਲ ਭੈਣੇ, ਮੈਂ ਜਾਨੀ ਹੈਗੀ।
ਮੈਂ ਤਾਂ ਗਿਆ ਹੋਇਆ, ਜੇ ਮੇਰੀਆਂ ਸੇਵਾ ਨੀ ਕਰਦੀਆਂ ਨਾ ਤਾਂ ਮੈਂ ਜ਼ਮੀਨ ਗੁਰਦੁਆਰੇ ਦੇ ਨਾਲ ਲਵਾ ਦੂੰ।
ਗੱਲ ਤੇਰੀ ਬਿਲਕੁਲ ਸਹੀ ਆ ਭੈਣੇ। ਹੁਣ ਮੇਰੀ ਨੂੰਹ ਵੀ ਉਡੀਕੀ ਜਾਂਦੀ ਹੋਊਗੀ, ਹੋਰ ਕੋਈ ਦੇਣਾ ਹੋਣਾ ਵੀ ਬੈਠ ਕੇ ਲਸਣ ਕੱਟ ਦੇ, ਕੋਈ ਗੰਢੇ ਕੱਟ ਦੇ।
ਅੱਛਾ।
ਭੈਣੇ ਮੈਂ ਵੀ ਜਾਨੀ ਆ।
ਠੀਕ ਆ।
ਚੰਗਾ ਭੈਣੇ।
ਫਿਰ ਕੱਲ ਨੂੰ ਆਉਂਗੀ ਜੇ ਟਾਈਮ ਲੱਗਿਆ, ਜੇ ਆਉਣ ਦਿੱਤਾ ਉਹਨਾਂ ਨੇ ਭੈਣੇ। ਹਾਂਜੀ, ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਗੇਜੋ, ਇਹ ਕਰਤਾਰੋ। ਅਸੀਂ ਤੁਹਾਡੇ ਲਈ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ, ਪਰ ਇੱਕ ਗੱਲ ਹੈ, ਸਾਡੀ ਵੀਡੀਓ ਨੂੰ ਸਪੋਰਟ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸਾਡੀ ਵੀਡੀਓ ਨੂੰ
ਵੱਧ ਤੇ ਵੱਧ ਲਾਈਕ ਕਰਨਾ,
ਕਮੈਂਟ ਸ਼ੇਅਰ ਵੀ ਕਰਨਾ।
ਫੇਰ ਵੀ ਗਿੱਟਾ ਟੁੱਟਿਆ, ਫੇਰ ਵੀ ਮਿਹਨਤ ਕਰਨੀ ਪੈਂਦੀ ਆ। ਵੱਧ ਤੇ ਵੱਧ ਲਾਈਕ ਸ਼ੇਅਰ ਕਰ ਦਿਓ ਵੀਡੀਓ ਨੂੰ। ਧੰਨਵਾਦ ਜੀ।